ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique, Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਕਿ ਨਵੀਂ ਵੀਡੀਓ ਦੇ ਵਿੱਚ। ਇਹ ਵਾਲਾ ਪਹਿਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਬੜੀ ਫਾਈਨ ਕੁਆਲਿਟੀ ਦੀ ਜਿਹੜੀ ਜਾਰਜਟ ਆਪਾਂ ਫੈਬਰਿਕ ਜਿਹੜਾ ਯੂਜ਼ ਕੀਤਾ ਹੈ ਤੇ ਕਲਰ ਹੈ ਇਸ ਦਾ ਬਾਟਲ ਗ੍ਰੀਨ ਤੇ ਇਸ ਦੇ ਉੱਪਰ ਆਪਾਂ ਸਾਰਾ ਹੈਂਡ ਵਰਕ ਦੇ ਨਾਲ ਜਿਹੜਾ ਥ੍ਰੈਡ ਵਰਕ ਕੀਤਾ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਪੂਰਾ ਫਰੰਟ ਹੈਵੀ ਹੈ। ਠੀਕ ਹੈ ਜੀ। ਇਹ ਇਸ ਦਾ ਸ਼ਰਟ ਰਹੇਗਾ ਤੇ ਨਾਲ ਹੀ ਇਸ ਦਾ ਬੇਹੱਦ ਸੋਹਣਾ ਜਿਹਾ ਦੁਪੱਟਾ। ਇਹ ਵੀ ਜਾਰਜਟ ਦੇ ਉੱਪਰ ਹੈ, ਫੋਰ ਸਾਈਡਡ ਵਰਕ ਹੈ ਇਸ ਤੇ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਬਾਰਡਰ ਬਣਿਆ ਹੋਇਆ ਹੈਂਡ ਵਰਕ ਦੇ ਨਾਲ ਤੇ ਵਿੱਚ ਇਸ ਦੇ ਬੂਟੀ ਪਈ ਹੋਈ ਹੈ ਸਾਰੇ ਦੁਪੱਟੇ ਦੇ ਵਿੱਚ। ਠੀਕ ਹੈ ਜੀ। ਤੇ ਇਸ ਦੇ ਨਾਲ ਬਾਟਮ ਆਪਾਂ ਤੁਹਾਡੀ ਮਰਜ਼ੀ ਅਨੁਸਾਰ ਰੈਡੀ ਕਰਕੇ ਦੇਵਾਂਗੇ। ਜਿਵੇਂ ਤੁਸੀਂ ਜੇ ਗਰਮੀ 'ਚ ਵੀਅਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਇਸ ਦੇ ਨਾਲ ਜਾਰਜਟ ਦਾ ਬਾਟਮ ਤੁਹਾਨੂੰ ਦੇਵਾਂਗੇ। ਜੇ ਤੁਸੀਂ ਸਰਦੀ ਵਗੈਰਾ ਦੇ ਵਿੱਚ ਜਾਂ ਪਾਰਟੀ ਵੀਅਰ ਸੂਟ ਹੋਣਗੇ ਇਹ, ਤਾਂ ਫਿਰ ਤੁਸੀਂ ਇਸ ਦੇ ਨਾਲ ਕਰੇਪ ਦਾ ਬਾਟਮ ਵੀ ਜਿਹੜਾ ਉਹ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਡਿਮਾਂਡ ਜਿਵੇਂ ਤੁਹਾਡੀ ਹੋਏਗੀ, ਆਪਾਂ ਉਸ ਤਰ੍ਹਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ ਇਹ ਸੂਟ। ਅਗਲਾ ਜਿਹੜਾ ਸੂਟ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਬਲੈਕ, ਐਵਰਗ੍ਰੀਨ ਬਲੈਕ ਦੇ ਉੱਪਰ ਬੇਹੱਦ ਖੂਬਸੂਰਤ ਡਿਜ਼ਾਈਨ ਬਣਿਆ ਹੋਇਆ। ਫੈਬਰਿਕ ਇਸ ਦਾ ਜਾਰਜਟ ਹੈ ਜੀ, ਕਲਰ ਇਸ ਦਾ ਪੂਰਾ ਬਲੈਕ ਕਲਰ ਹੈ ਜੀ, ਜੈਡ ਬਲੈਕ ਕਲਰ, ਤੇ ਇਸ ਦੇ ਉੱਪਰ ਬੜੇ ਸੋਹਣੇ ਪੇਸਟਲ ਜਿਹੇ ਸ਼ੇਡਸ ਦੇ ਨਾਲ ਥ੍ਰੈਡ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਬੜੇ ਸਪੈਸ਼ਲ ਵਰਕ ਵਾਲੇ ਸੂਟ ਨੇ ਜਿਹੜੇ ਅਸੀਂ ਮਤਲਬ ਹੱਥ ਦੇ ਕੰਮ ਦੇ ਨਾਲ ਜਿਹੜੇ ਉਹ ਰੈਡੀ ਕਰਵਾਏ ਹੋਏ ਆ। ਠੀਕ ਹੈ ਜੀ। ਤੇ ਇਸ ਦੇ ਨਾਲ ਬਹੁਤ ਸੋਹਣਾ ਜਿਹਾ ਦੁਪੱਟਾ, ਜਿਸ ਦੇ ਫੋਰ ਸਾਈਡਡ ਜਿਹੜਾ ਹੈ ਜੀ ਪੂਰਾ ਬਾਰਡਰ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ, ਬੜਾ ਸੋਹਣਾ ਜਿਹਾ ਬਾਰਡਰ ਤੇ ਨਾਲ ਹੀ ਇਸ ਦੇ ਦੁਪੱਟੇ ਦੇ ਵਿੱਚ ਪੂਰੇ ਫਲਾਵਰਸ ਬਣੇ ਹੋਏ ਆ, ਵੱਡੇ ਤੇ ਛੋਟੇ। ਇਸ ਦੇ ਨਾਲ ਵੀ ਬਾਟਮ ਤੁਹਾਡੀ ਮਰਜ਼ੀ ਅਨੁਸਾਰ ਜਾਰਜਟ ਦਾ ਜਾਂ ਕਰੇਪ ਦਾ, ਜਿਵੇਂ ਵੀ ਤੁਸੀਂ ਪਸੰਦ ਕਰੋਗੇ, ਆਪਾਂ ਉਸ ਤਰ੍ਹਾਂ ਦਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਆਪਾਂ ਤੁਹਾਨੂੰ ਸਾਰੀਆਂ ਵੀਡੀਓਜ਼ ਵਿੱਚ ਦੱਸਦੇ ਹਾਂ ਕਿ ਤੁਹਾਨੂੰ ਆਪਾਂ ਸਟਿਚਿੰਗ ਦੀ ਫੈਸਿਲਿਟੀ ਵੀ ਅਵੇਲੇਬਲ ਕਰਾਉਂਦੇ ਹਾਂ। ਤੁਸੀਂ ਸਾਡੇ ਤੋਂ ਸੂਟ ਜਿਹੜਾ ਹੈ ਉਹ ਸਟਿਚ ਵੀ ਕਰਵਾ ਸਕਦੇ ਹੋ ਤੇ ਬਹੁਤ ਸੋਹਣੀ ਸਟਿਚਿੰਗ ਜਿਹੜੀ ਅਸੀਂ ਉਹ ਕਰਕੇ ਦੇਵਾਂਗੇ ਤੁਹਾਨੂੰ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਵਾਈਟ ਦੇ ਉੱਪਰ ਸਾਰਾ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਪੂਰਾ ਹੈਵੀ ਵਰਕ ਹੋਇਆ ਹੋਇਆ ਕਾਂਥਾ ਵਰਕ ਦੇ ਨਾਲ, ਨਾਟ ਸਟਿਚ ਵੀ ਬਣੇ ਹੋਏ ਉੱਪਰ। ਠੀਕ ਹੈ। ਬੜਾ ਸੋਹਣਾ ਜਿਹਾ ਨੈਕ ਤੇ ਪੂਰਾ ਹੈਵੀ ਫਰੰਟ ਜਿਹੜਾ ਉਹ ਬਣਿਆ ਹੋਇਆ। ਇਹ ਜਿਹੜਾ ਕੱਪੜਾ ਹੈ ਜੀ, ਫੈਬਰਿਕ ਜਿਹੜਾ ਹੈ ਜੀ, ਪਿਓਰ ਮਸਲੀਨ ਹੈ ਜੀ। ਇਹ ਮਸਲੀਨ ਦੇ ਉੱਪਰ ਵਰਕ ਹੋਇਆ ਹੋਇਆ ਤੇ ਨਾਲ ਹੀ ਇਸ ਦਾ ਇੱਕ ਪਲੱਸ ਪੁਆਇੰਟ ਇਹ ਹੈ ਕਿ ਇਹ ਵਾਲਾ ਜਿਹੜਾ ਫੈਬਰਿਕ ਹੈ ਜੀ, ਉਹ ਡਾਇਬਲ ਵੀ ਹੈ। ਤੁਸੀਂ ਆਪਣੀ ਮਰਜ਼ੀ ਅਨੁਸਾਰ ਇਸ ਨੂੰ ਹੋਰ ਕਲਰ ਦੇ ਵਿੱਚ ਚੇਂਜ ਵੀ ਕਰ ਸਕਦੇ ਹੋ। ਠੀਕ ਹੈ। ਇਸ ਦੇ ਬਹੁਤ ਸੋਹਣੇ ਜਿਹੇ ਇਹ ਵਾਲੇ ਸਲੀਵਸ ਬਣੇ ਹੋਏ ਆ ਤੇ ਨਾਲ ਇਸ ਦੇ ਬੇਹੱਦ ਖੂਬਸੂਰਤ ਜਿਹਾ ਟੈਬੀ ਦਾ ਦੁਪੱਟਾ ਹੈ।
ਇਹ ਸਾਰਾ ਸੂਟ ਜਿਹੜਾ ਹੈ ਡਾਈ ਹੋ ਸਕਦਾ ਹੈ ਜੇ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਇਹਨੂੰ ਕਨਵਰਟ ਕਰਨਾ ਚਾਹੁੰਦੇ ਹੋ ਤਾਂ। ਛੋਟੇ ਪੱਲਿਆਂ ਦੇ ਉੱਪਰ ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਤੇ ਸਾਰੇ ਦੁਪੱਟੇ ਦੇ ਵਿੱਚ ਛੋਟੀ ਬੂਟੀ ਬਣੀ ਹੋਈ ਹੈ, ਬਹੁਤ ਪਿਆਰੀ ਜੀ। ਬਹੁਤ ਹੀ ਸਰਦਾਰੀ ਜੀ ਲੁੱਕ ਵਾਲਾ ਸੂਟ ਹੈ ਜੀ ਇਹ, ਬਿਊਟੀਫੁਲ ਸੂਟ ਹੈ। ਠੀਕ ਹੈ ਜੀ। ਅਗਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਉਸ ਦਾ ਫੈਬਰਿਕ ਜਿਹੜਾ ਜੀ ਜਾਰਜਟ ਰਹੇਗਾ। ਇਸ ਦਾ ਵੀ ਫਰੰਟ ਪੂਰਾ ਹੈਵੀ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਸੌਰੀ, ਇਸ ਤਰ੍ਹਾਂ ਹੈ। ਫਾਈਨ ਕੁਆਲਿਟੀ ਦੀ ਜਾਰਜਟ ਦੇ ਉੱਪਰ ਬਿਲਕੁਲ ਸਕਾਈ ਬਲੂ, ਅਸਮਾਨੀ ਜਿਹਾ ਰੰਗ ਜਿਹੜਾ ਹੁੰਦਾ ਉਹ ਵਾਲਾ ਕਲਰ ਹੈ ਜੀ ਇਸ ਸੂਟ ਦਾ। ਇਹ ਵਾਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਜੀ, ਇਸ ਦਾ ਫੈਬਰਿਕ ਜਿਹੜਾ ਹੈ ਬਹੁਤ ਹੀ ਸੋਹਣੀ ਵਾਲੀ ਜਿਹੜੀ ਜਾਰਜਟ ਹੈ, ਪਿਓਰ ਵਾਲੀ ਜਾਰਜਟ ਲੱਗੀ ਹੋਈ ਹੈ ਤੇ ਇਸ ਦਾ ਕਲਰ ਬਿਲਕੁਲ ਅਸਮਾਨੀ ਜਿਹਾ ਰੰਗ, ਸਕਾਈ ਬਲੂ ਲਾਈਟ ਜਿਹਾ, ਤੇ ਇਸ ਦੇ ਉੱਪਰ ਥ੍ਰੈਡ ਵਰਕ ਹੋਇਆ ਹੋਇਆ ਬਹੁਤ ਸੋਹਣੇ ਪੇਸਟਲ ਕਲਰਸ ਦੇ ਨਾਲ। ਘੇਰਾ ਤੇ ਨੈਕ ਬਣੇ ਹੋਏ, ਨਾਲ ਫਰੰਟ ਪੂਰਾ ਹੈਵੀ ਬਣਿਆ ਹੋਇਆ। ਤੇ ਇਸ ਦੇ ਨਾਲ, ਸੌਰੀ, ਇਸ ਤਰ੍ਹਾਂ ਇਹ ਹੈ ਜੀ ਨੈਕ ਦਾ ਡਿਜ਼ਾਈਨ। ਠੀਕ ਹੈ ਜੀ। ਤੇ ਨਾਲ ਹੀ ਇਸ ਦੇ ਬੜੇ ਸੋਹਣੇ ਜਿਹੇ ਸਲੀਵਸ ਬਣੇ ਹੋਏ, ਜਿਵੇਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇਸ ਦੇ ਨਾਲ ਇਹ 5 ਮੀਟਰ ਦਾ ਸੂਟ ਰਹੇਗਾ ਜੀ ਜਾਰਜਟ ਦਾ, ਤੇ ਨਾਲ ਹੀ ਇਸ ਦਾ ਬੇਹੱਦ ਖੂਬਸੂਰਤ ਜਿਹਾ ਦੁਪੱਟਾ, ਪੂਰਾ ਖੁੱਲਾ ਡੁੱਲਾ। ਇਹਦੇ ਫੋਰ ਸਾਈਡਡ ਜਿਹੜਾ ਹੈ ਬਾਰਡਰ ਤੇ ਸਕੈਲਪਿੰਗ ਹੋਈ ਵੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਦੁਪੱਟਾ ਰੈਡੀ ਹੋਇਆ ਹੋਇਆ ਤੇ ਛੋਟੇ ਛੋਟੇ ਫਲਾਵਰਸ ਜਿਹੜੇ ਆ ਉਹ ਪੂਰੇ ਦੁਪੱਟੇ ਦੇ ਵਿੱਚ ਬਣੇ ਹੋਏ ਆ। ਠੀਕ ਹੈ ਜੀ। ਇਹ ਵਾਲਾ ਜਿਹੜਾ ਅਗਲਾ ਸੂਟ ਤੁਸੀਂ ਦੇਖ ਰਹੇ ਹੋ, ਇਸ ਦਾ ਕਲਰ ਹੈ ਜੀ ਬੇਜ, ਫੈਬਰਿਕ ਇਸ ਦਾ ਪਿਓਰ ਜਾਰਜਟ ਹੈ। ਬੇਜ ਕਲਰ ਦੇ ਉੱਪਰ ਬਹੁਤ ਸੋਹਣੇ ਜਿਹੇ ਕਲਰਸ, ਬੜਾ ਖੁਸ਼ ਜਿਹਾ ਡਿਜ਼ਾਈਨ ਜਿਹੜਾ ਤੁਸੀਂ ਬਣਿਆ ਦੇਖ ਰਹੇ ਹੋ ਹੈਂਡ ਵਰਕ ਦੇ ਨਾਲ, ਥ੍ਰੈਡ ਵਰਕ ਹੋਇਆ ਹੋਇਆ ਇਸ ਦੇ ਉੱਪਰ। ਆਲ ਓਵਰ 5 ਮੀਟਰ ਸੂਟ ਰਹੇਗਾ ਜੀ ਇਹ ਬੇਜ ਕਲਰ ਦਾ। ਬੇਜ ਮੀਨਸ ਆਫ ਵਾਈਟ ਜਿਹਾ ਕਲਰ ਹੈ ਇਸ ਦਾ, ਬੜਾ ਸੋਹਣਾ ਜਿਹਾ ਸੂਦਿੰਗ ਜਿਹਾ ਕਲਰ ਹੈ। ਨਾਲ ਇਸ ਦੀਆਂ ਸਲੀਵਸ ਬਣੀਆਂ ਵੀ ਹੈ ਇਹ ਵਾਲੀਆਂ। ਤੇ ਇਸ ਸੂਟ ਦੇ ਆਪਾਂ ਤੁਹਾਨੂੰ ਪੌਂਚਿਆਂ ਦੇ ਉੱਪਰ ਵੀ ਵਰਕ ਦੇ ਰਹੇ ਹਾਂ। ਇਹ ਵਾਲਾ ਪੂਰਾ ਫਲਾਵਰ ਜਿਹੜਾ ਬੰਚ ਬਣਿਆ ਹੋਇਆ, ਇਹ ਵਾਲਾ ਸਾਰਾ ਜਿਹੜਾ ਇਹ ਬਾਟਮ ਦੇ ਉੱਪਰ ਰਹੇਗਾ ਤੇ ਨਾਲ ਹੀ ਇਸ ਦਾ ਬੇਹੱਦ ਖੂਬਸੂਰਤ ਜਿਹਾ ਦੁਪੱਟਾ। ਠੀਕ ਹੈ ਜੀ। ਬੜਾ ਹੈਵੀ ਤੇ ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਹੈ ਜੀ ਇਹ।
ਇਸ ਦੇ ਦੁਪੱਟੇ ਦੇ ਉੱਪਰ ਛੋਟੇ ਬਾਰਡਰ ਦੇ ਉੱਪਰ ਪੂਰੇ ਬੰਚਸ ਬਣੇ ਹੋਏ ਆ, ਵੱਡੇ ਵਾਲੇ ਫਲਾਵਰਸ ਵਾਲੇ। ਵਿੱਚ ਸਾਰੇ ਸੂਟ ਦੇ ਵਿੱਚ ਫਲਾਵਰਸ ਰਹਿਣਗੇ, ਦੋਨੋਂ ਸਾਈਡ ਤੇ ਬੰਚਸ ਬਣੇ ਰਹਿਣਗੇ। ਬੇਹੱਦ ਖੂਬਸੂਰਤ ਦੁਪੱਟਾ ਹੈ ਜੀ, ਸੂਟ ਹੈ ਜੀ ਇਹ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਉਸ ਦਾ ਕਲਰ ਹੈ ਜੀ ਲਾਈਟ ਜਿਹਾ ਗ੍ਰੇ ਕਲਰ। ਸੌਰੀ, ਇਹ ਸੂਟ ਜਿਹੜਾ ਹੈ ਜੀ ਆਲ ਓਵਰ ਹੀ ਰਹੇਗਾ। ਇਸ ਦਾ ਇਹ ਵਾਲਾ ਫਰੰਟ ਹੈ, ਬਹੁਤ ਸੋਹਣਾ ਜਿਹਾ ਨੈਕ ਬਣਿਆ ਹੋਇਆ ਹੈ, ਠੀਕ ਹੈ। ਤੇ ਇਸ ਦੇ ਉੱਪਰ ਥ੍ਰੈਡ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਪੂਰੇ ਪੈਨਲਸ ਬਣੇ ਹੋਏ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਸ ਦੇ ਉੱਪਰ। ਲਾਈਟ ਪੀਚ ਤੇ ਥੋੜਾ ਜਿਹਾ ਹੌਟ ਪਿੰਕ, ਕੈਰਟ ਜਿਹਾ ਕਲਰ ਤੇ ਲਾਈਟ ਗ੍ਰੀਨ ਕਲਰ ਦੇ ਨਾਲ ਵਰਕ ਹੋਇਆ ਹੋਇਆ ਤੇ ਪਲੱਸ ਘੇਰੇ ਦੇ ਉੱਪਰ ਡਿਜ਼ਾਈਨ ਦੇਖੋ, ਕਿੰਨਾ ਖੂਬਸੂਰਤ ਡਿਜ਼ਾਈਨ ਬਣਿਆ ਹੋਇਆ ਇਸ ਦਾ। ਤੇ ਇਸ ਦੇ ਨਾਲ ਹੀ ਇਸ ਦੀਆਂ ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇਸ ਦੇ ਪੌਂਚੇ ਦੇ ਉੱਪਰ ਵੀ ਇਹ ਵਰਕ ਰਹੇਗਾ ਇਹੀ ਵਾਲਾ, ਠੀਕ ਹੈ ਜੀ। ਇਹ ਆਲ ਓਵਰ ਸੂਟ ਰਹੇਗਾ, ਇਹ ਵਿਦਆਊਟ ਦੁਪੱਟਾ ਹੈ। ਇਸ ਦੇ ਨਾਲ ਦੁਪੱਟਾ ਤੁਸੀਂ ਟਾਈ ਐਂਡ ਡਾਈ ਦਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜਾਂ plain dupatta with lace work we ready ਕਰਵਾ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਸੂਟ ਸੋਹਣੇ ਲੱਗੇ ਹੋਣਗੇ। ਇਹ ਸਾਰੇ ਹੀ ਸੂਟ ਬਹੁਤ ਹੀ ਸ਼ਾਨਦਾਰ ਤੇ ਬੜੇ ਕੰਫਰਟੇਬਲ ਤੇ ਬੜੀ ਰਿਚ ਲੁੱਕ ਵਾਲੇ ਸੂਟ ਨੇ, ਠੀਕ ਹੈ। ਤੇ ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਹੋਵੇ, ਉਸ ਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੁਸੀਂ। ਤੇ ਇਹਨਾਂ ਸੰਬੰਧ ਦੇ ਵਿੱਚ ਜੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੁਸੀਂ, ਤਾਂ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਸਾਡੇ ਕੋਲੋਂ ਸਟਿਚਿੰਗ ਵੀ ਤੁਸੀਂ ਇਹਨਾਂ ਸੂਟਾਂ ਦੀ ਕਰਵਾ ਸਕਦੇ ਹੋ। ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਦੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਤਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।